ਬਾਕੀ ਥਣ ਆ ਜਿਹੜੇ ਉਹ ਵੀ ਬਹੁਤ ਵਧੀਆ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ। ਧਾਰ ਤਕਰੀਬਨ ਕੰਪਲੀਟ ਹੋ ਗਈ ਹੈ ਤੇ ਤੁਹਾਨੂੰ ਆਪਾਂ ਤੋਲ ਕੇ ਦਿਖਾ ਦਿੰਦੇ ਹਾਂ ਹੁਣ।
ਵੀ ਇੱਕ ਇਮਾਨਦਾਰੀ ਗੱਲ ਆ ਵੀ ਇਹਨਾਂ ਨੇ 12 ਕਿਲੋ ਕਿਹਾ ਸੀ।
ਤੇ ਦੁੱਧ ਬਾਈ ਜਿੰਨਾ ਆਪਾਂ ਦੱਸਿਆ ਸੀ ਉਦੋਂ ਵੱਧ ਹੀ ਨਿਕਲਿਆ ਹਨਾ?
ਹਾਂ ਬਾਈ, ਵੱਧ ਦਾ ਜੀ।
ਮੈਨੂੰ ਲੱਗਦਾ 13.5 ਤੇ 14 ਦੇ ਵਿਚਕਾਰ ਨਿਕਲਿਆ ਹਨਾ?
ਹਾਂ ਜੀ ਹਾਂ, ਚਲੋ ਐਂ ਬਾਈ ਇੱਕ ਅੱਧਾ ਕਿਲੋ ਵੱਧ ਨਿਕਲਦਾ ਫਿਰ ਵਧੀਆ ਅਗਲੇ ਨੂੰ ਹਨਾ, ਦੇਖਣ ਲਈ ਵੀ ਚੰਗਾ ਲੱਗਦਾ ਗੱਲ ਹਨਾ।
ਸਹੀ ਗੱਲ ਆ। ਆ ਵੀ ਘਟੇ ਨਾ ਹਨਾ?
ਹਾਂ, ਬਾਕੀ ਚਲੋ ਅਗਲਾ ਆਪਦਾ ਆ ਕੇ ਦੇਖ ਕੇ ਤਸੱਲੀ ਕਰੇ, ਕੋਈ ਚੱਕਰ ਨਹੀਂ ਆਪਾਂ ਨੂੰ, ਤਿੰਨ ਡੰਗ ਚ ਹੋਵੇ, ਚਾਰ ਚ ਹੋਵੇ।
ਸਹੀ ਗੱਲ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਕਾਂਗੜ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਦੂਜਾ ਸੂਆ ਸੂਈ ਆ ਇਹ ਤੇ ਜਰਸੀ ਦਾ ਥੋੜਾ ਜਿਹਾ ਕ੍ਰੋਸ ਆ ਗਈ। ਇਹ ਵਿਕਾਊ ਆ ਗਈ ਤੇ ਬਿਲਕੁਲ ਤਾਜ਼ੀ ਸੂਈ ਆ। ਬੱਚਾ ਵੱਛਾ ਗਾ, ਨਾੜ ਗਾ, ਤੁਸੀਂ ਦੇਖ ਸਕਦੇ ਹੋ ਨਾਲ। ਤੇ ਥਣ ਲੇਵੇ ਦੀ ਸਾਫ ਆ ਪੂਰੀ ਤੇ ਬਾਡੀ ਬਣਤਰ ਦੀ ਵੀ ਬਹੁਤ ਚੰਗੀ ਹੈਗੀ, ਸਾਫ ਸੁਥਰੀ ਹੈਗੀ। ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੁਹਾਨੂੰ ਆਪਾਂ ਚੁਆਈ ਵੀ ਕਰਾ ਕੇ ਦਿਖਾਵਾਂਗੇ ਇਹਦੀ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਗੱਲਬਾਤ ਕਰਾਉਣੇ ਆ ਤੇ ਚੁਆਈ ਕਰਕੇ ਦਿਖਾਉਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਬਾਈ ਬਲਕੌਰ ਸਿੰਘ, ਪਿੰਡ ਕਾਂਗੜ ਜੀ ਆਪਣਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਠੀਕ ਹੈ। ਤਹਿਸੀਲ ਰਾਮਪੁਰਾ ਫੂਲ ਹੈ ਨਾ? ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ?
ਹਾਂਜੀ,
ਦੂਜਾ ਸੂਆ ਸੂਈ ਵੀ ਆ?
ਦੂਜਾ ਸੂਆ ਬਾਈ ਇਹ, ਜਰਸੀ ਦਾ ਕ੍ਰਾਸ ਲਾ ਲਓ, ਜ਼ਿਆਦਾ ਪੱਖ ਜਰਸੀ ਦਾ ਜੀ।
ਜ਼ਿਆਦਾ ਪੱਖ ਜਰਸੀ ਦਾ ਹਨਾ, ਪਰ ਉਹ ਕ੍ਰੋਸ ਚ ਆ ਹਨਾ, ਐਚ ਐਫ ਦੇ ਨਾਲ।
ਹਾਂਜੀ ਹਾਂ, ਹਾਂਜੀ ਹਾਂ। ਤੀਜਾ ਦਿਨ ਬਾਈ ਸੂਈ ਨੂੰ ਹੋ ਗਿਆ ਅੱਜ, ਤੇ 12 ਕਿਲੋ ਦੁੱਧ ਅੱਜ ਹੈਗਾ ਰੈਡੀ।
ਠੀਕ ਹੈ। ਤੀਜੇ ਦਿਨ 12 ਕਿਲੋ ਤਿਆਰ ਆ।
ਹਾਂਜੀ ਹਾਂ, 16-17 ਦੀ ਉਮੀਦ ਵਧੀਆ ਪਾਊ ਖੁੱਲਾ, 16-17 ਪਾਊ।
16-17 ਦਾ ਖੁੱਲ੍ਹਾ ਹੀ ਪਾਉਣਾ ਚਾਹੀਦਾ ਹਨਾ।
ਹਾਂਜੀ ਹਾਂ ਹਾਂ ਹਾਂ।
ਠੀਕ ਹੈ। ਤੇ ਬੱਚਾ ਵੱਛਾ ਆ ਗਿਆ।
ਬੱਚਾ ਬੱਚਾ ਜੀ ਮਗਰ।
ਠੀਕ ਹੈ।
ਹਾਂਜੀ ਹਾਂਜੀ, ਸੂਆ ਦੂਜਾ ਜੀ।
ਸੂਆ ਦੂਜਾ। ਠੀਕ ਹੈ।
ਮੋਬਾਈਲ ਨੰਬਰ ਲਿਖੋ ਜੀ, 9417209599 ਜੀ।
94 1।
72 09599।
ਠੀਕ ਹੈ ਦੋਸਤੋ, ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ,
ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ। ਤੇ ਊਂ ਕਿਵੇਂ ਆ ਬਾਈ ਚੋਣ ਚਾਣ ਚ?
ਚੋਣ ਨੂੰ ਠੀਕ ਆ ਬਾਈ, ਵਧੀਆ ਠੰਡੀ ਆ।
ਠੰਡੀ ਆ ਪੂਰੀ?
ਹਾਂਜੀ ਹਾਂ, ਧਾਰਾਂ ਵਧੀਆ ਇੱਕ ਨੰਬਰ ਆ, ਓਕੇ ਜੀ।
ਧਾਰਾਂ ਧੂਰਾਂ ਕਿਵੇਂ, ਸਾਫ ਸੁਥਰੀਆਂ?
ਧਾਰਾਂ
ਠੀਕ ਹੈ। ਤੇ ਬਾਕੀ ਆਪਾਂ ਚੋ ਕੇ ਦਿਖਾਈ ਦੇਣੀ ਆ ਨਾ।
ਚੋ ਕੇ ਦਿਖਾ ਦਿੰਦੇ ਹਾਂ, ਵਾ ਟਾਈਮ ਆ ਚੋਣ ਦਾ ਜੀ।
ਠੀਕ ਹੈ। ਲਓ ਵੀ ਦੋਸਤੋ, ਟਾਈਮ ਹੋਇਆ ਪਿਆ ਗਾ, ਤਕਰੀਬਨ ਸ਼ਾਮ ਦਾ ਟਾਈਮ ਆ, ਤੇ ਆਪਾਂ ਤੁਹਾਨੂੰ ਚੋ ਕੇ ਦਿਖਾ ਦਿੰਨੇ ਆ ਤੇ ਪੂਰੀ ਫੁੱਲ ਤੁਹਾਡੀ ਤਸੱਲੀ ਕਰਾ ਦਿੰਨੇ ਆ। ਤੇ ਵੀਡੀਓ ਚ ਐਂਡ ਤਾਈਂ ਜੁੜੇ ਰਹੋ।
ਧਾਰਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਦੋਵੇਂ ਪਾਸੇ ਬਹਿ ਕੇ ਚਵਾਈ ਹੋ ਰਹੀ ਹੈਗੀ ਤੇ ਇੱਥੋਂ ਹੀ ਪਤਾ ਲੱਗਦਾ ਵੀ ਵਹਿੜ ਠੰਡੀ ਸੀਲ ਹੈਗੀ। ਤੇ ਬਾਕੀ ਚਵਾਈ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਬਾਕੀ ਥਣ ਆ ਜਿਹੜੇ ਉਹ ਵੀ ਬਹੁਤ ਵਧੀਆ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਆ, ਕੋਈ ਜ਼ਿਆਦਾ ਛੋਟੇ ਨਹੀਂ ਤੇ ਕੋਈ ਜ਼ਿਆਦਾ ਲੰਮੇ ਨਹੀਂ ਹੈਗੇ ਤੇ ਸਾਫ ਸੁਥਰਾ ਲੇਵਾ ਹੈਗਾ ਤੇ ਕੰਪੈਕਟ ਅਡਰ ਆ, ਕੋਈ ਲਮਕਵਾਂ ਜਿਹਾ ਨਹੀਂ ਹੈਗਾ ਗਾ ਤੇ ਬਹੁਤ ਸੋਹਣਾ ਅਡਰ ਹੈਗਾ। ਬਾਕੀ ਚੁਆਈ ਤੁਸੀਂ ਦੇਖ ਸਕਦੇ ਹੋ। ਧਾਰ ਤਕਰੀਬਨ ਕੰਪਲੀਟ ਹੋ ਗਈ ਹੈ ਤੇ ਤੁਹਾਨੂੰ ਆਪਾਂ ਤੋਲ ਕੇ ਦਿਖਾ ਦਿੰਦੇ ਹਾਂ ਹੁਣ। ਤੇ ਅਡਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਖਾਲੀ ਹੋ ਚੁੱਕਿਆ ਹੈਗਾ। ਤੇ ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ, ਦੁਬਾਰੇ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਵਧੀਆ ਸਾਫ ਸੁਥਰੇ ਲੇਵੇ ਦੀ ਹੈਗੀ। ਤੇ ਬਾਕੀ ਤੁਹਾਨੂੰ ਆਪਾਂ ਤੋਲ ਕੇ ਦਿਖਾਉਂਦੇ ਹਾਂ।
ਜ਼ੀਰੋ ਕਲੀਅਰ ਦੱਸ ਰਹੀ ਹੈ। ਬਿੰਦੇ, ਤੁਸੀਂ ਵੇਖ ਲਈ ਜ਼ੀਰੋ?
ਹੂੰ, ਕਲੀਅਰ ਆ, ਜ਼ੀਰੋ ਦੀਂਹਦੀ ਆ।
ਜ਼ੀਰੋ ਦੀ ਬਹੁਤ ਦਿੱਤੀ। ਲਓ ਦੋਸਤੋ, ਵੀ ਕਹਿੰਦਾ 6 ਕਿਲੋ ਆ, ਪਰ ਮੈਂ ਤੁਹਾਨੂੰ ਇਹ ਦੱਸਦਾ ਵੀ 8 ਕਿਲੋ ਇਹ ਅੱਜ ਹੀ ਕਰੂਗੀ ਵੀ ਗਾਂ ਦੁੱਧ ਵਾਲੀ ਆ। ਤੇ ਬਾਕੀ ਆ ਕੰਡੇ ਤੇ ਯਾਰ ਆਪਾਂ ਨੂੰ ਤੋਲੀ ਜਾਣਾ ਆ ਵੀ ਕਿੰਨਾ ਕਰਦੀ ਆ। ਝੱਗ ਦੁੱਧ ਕਾਫੀ ਲੱਗ ਰਿਹਾ।
6 ਤੋਂ ਉੱਪਰ ਆ ਨਾ? 7 ਦੇ ਨੇੜੇ ਜਾ ਵੜਿਆ।
ਹਾਂਜੀ, 6 ਕਿਲੋ 840 ਗ੍ਰਾਮ, ਯਾਨੀ ਕਿ ਮੰਨ ਲਓ ਕਹਿ ਸਕਦੇ ਵੀ 13.5 ਕਿਲੋ ਤੋਂ ਉੱਪਰ ਦੁੱਧ ਵੀ ਇਸ ਟਾਈਮ ਤਿਆਰ ਆ।
6 ਕਿਲੋ 840 ਗ੍ਰਾਮ।
ਤੇ ਬਾਈਆਂ ਨੇ ਵੀ ਇੱਕ ਇਮਾਨਦਾਰੀ ਗੱਲ ਆ ਵੀ ਇਹਨਾਂ ਨੇ 12 ਕਿਲੋ ਕਿਹਾ ਸੀ ਤੇ 12 ਕਿਲੋ ਦੀ ਬਜਾਏ ਵੀ ਮੰਨ ਲਓ ਵੀ ਇਹ 100 ਤੇ 60 ਗ੍ਰਾਮ ਘੱਟ ਆ 7 ਕਿਲੋ ਦੁੱਧ ਤੋਂ ਜੀ।
ਹੂੰ ਹੂੰ ਉਹ 12 ਤੋਂ ਉੱਪਰ ਆ, 13 ਤੋਂ ਉੱਪਰ ਆ ਨਾ,
ਯਾਨੀ ਕਿ 13.5 ਕਿਲੋ ਤੋਂ ਲਗਭਗ ਦੁੱਧ ਇਹ ਦੁੱਧ ਇਸ ਟਾਈਮ ਇਹਦਾ ਤਿਆਰ ਹੈ ਜੀ, ਜਿਹੜੇ ਬਾਅਦ 6 ਕਿਲੋ 840 ਗ੍ਰਾਮ।
ਉੱਪਰ ਆ। ਹੂੰ
ਗਾਂ ਕੋਲ ਜਿਹੜੀ ਚਲ ਗਈ।
ਤੇ ਦੁੱਧ ਬਾਈ ਜਿੰਨਾ ਆਪਾਂ ਦੱਸਿਆ ਸੀ ਉਦੋਂ ਵੱਧ ਹੀ ਨਿਕਲਿਆ ਹਨਾ?
ਹਾਂ ਬਾਈ।
ਮੈਨੂੰ ਲੱਗਦਾ 13.5 ਤੇ 14 ਦੇ ਵਿਚਕਾਰ ਨਿਕਲਿਆ ਹਨਾ?
ਹਾਂ ਜੀ ਹਾਂ, ਚਲੋ ਐਂ ਬਾਈ ਇੱਕ ਅੱਧਾ ਕਿਲੋ ਵੱਧ ਨਿਕਲਦਾ ਫਿਰ ਵਧੀਆ ਅਗਲੇ ਨੂੰ ਹਨਾ, ਦੇਖਣ ਵਾਲੇ ਵੀ ਚੰਗਾ ਲੱਗਦਾ ਹਨਾ।
ਸਹੀ ਗੱਲ ਆ। ਆ ਵੀ ਘਟੇ ਨਾ ਹਨਾ।
ਹਾਂ, ਬਾਕੀ ਚਲੋ ਅਗਲਾ ਆਪਦਾ ਆ ਕੇ ਦੇਖ ਕੇ ਤਸੱਲੀ ਕਰੇ, ਕੋਈ ਚੱਕਰ ਨਹੀਂ, ਆਪਾਂ ਨੂੰ ਤਿੰਨ ਡੰਗ ਚ ਹੋਵੇ, ਚਾਰ ਚ ਹੋਵੇ।
ਸਹੀ ਗੱਲ ਆ, ਆਪਦੀ ਤਸੱਲੀ ਫੁੱਲ ਕਰਕੇ ਫੇਰ ਲੈ ਕੇ ਜਾਵੇ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਚੋ ਕੇ ਕੋਈ ਚੱਕਰ ਨਹੀਂ।
ਤੇ ਬਾਕੀ ਤਸੱਲੀ ਹੋਈ ਗਈ, ਆਪਾਂ ਚੋ ਕੇ ਦਿਖਾਈ ਦਿੱਤੀ ਆ ਨਾ, ਕਿਉਂਕਿ ਬਾਕੀ ਠੰਡੀ ਸੀਲ ਆ ਗਈ, ਦੋਵੇਂ ਪਾਸੇ ਬਹਿ ਕੇ ਚਵਾਈ ਕਰੀ ਆ।
ਹਾਂ ਜੀ ਹਾਂ, ਦੋਨੇ ਪਾਸੇ ਬਹਿ ਕੇ ਚਵਾਈ ਕਰਾਉਂਦੀ ਹੈ ਵਧੀਆ ਜੀ।
ਤੇ ਬਾਕੀ ਚੰਗੇ ਦੀ ਉਮੀਦ ਆ ਹਨਾ, ਵਧੂਗੀ ਹੋਰ ਹਨਾ।
ਹਾਂ ਜੀ ਹਾਂ, ਦੁੱਧ ਚਾਲੂ ਹਜੇ ਤਾਂ ਦਿਨ ਤੀਜਾ ਬਾਈ ਸੂਈ ਨੂੰ ਹੋਇਆ।
ਠੀਕ ਆ।
ਹਾਂ ਜੀ ਹਾਂ।
ਉਹ ਗਰਮੀ ਦੇ ਹਿਸਾਬ ਨਾਲ ਆ ਤੇ ਨਹੀਂ ਦੁੱਧ ਹੋਰ ਵੀ ਸਟਾਰਟਿੰਗ ਵਧੀਆ ਹਨਾ।
ਹਾਂ, ਬਹੁਤ ਸੋਹਣੀ ਸਟਾਰਟਿੰਗ ਕਰੀ ਹੈ ਦੁੱਧ ਜੀ। ਹਾਂ ਜੀ ਹਾਂ।
ਠੀਕ ਹੈ। ਤੇ ਆਪਾਂ ਇਹਦਾ ਮੁੱਲ ਕਿੰਨਾ ਰੱਖਦੇ ਆ?
ਮੁੱਲ ਆ ਬਾਈ 80,000 ਰੁਪਈਆ।
80,000 ਵਿੱਚੋਂ ਹੋ ਜੂ ਮਾਨਤਾ ਨਾਲ ਹਨਾ।
ਹਾਂ ਜੀ ਹਾਂ। ਮਾਨ ਤਾਨ ਕਰਦਾ ਕੋਈ ਗੱਲ ਨਹੀਂ, ਵਧੀਆ ਕਰਦਾ ਕੋਈ।
ਠੀਕ ਹੈ। ਬਾਕੀ ਦੋਸਤੋ ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਆ ਤੇ ਤੁਹਾਡੀ ਆਪਾਂ ਪੂਰੀ ਫੁੱਲ ਤਸੱਲੀ ਕਰਾਤੀ ਆ, ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।